ਕਲੋਜ਼ ਹੋ ਗਿਆ, ਮੈਂ ਤੁਹਾਨੂੰ ਬੂਟ ਦਵਾ ਦੇਣੇ ਤੇ ਨਾਈਕੀ ਦੇ। ਇਹਨਾਂ ਨੇ ਕਲੋਜ਼ ਦਾ ਲਾਤਾ ਨਹੀਂ, ਮੈਂ ਮੈਂ ਮੰਨਦੇ ਨਹੀਂ, ਬਾਟਾ ਤੇ ਨਹੀਂ ਲੈਣੇ ਹੈਗੇ, ਨਾਈਕੀ ਦੇ ਲੈ।
ਉਹ ਨਾ ਨਾ ਉਹ ਦੇਖ ਬਾਟਾ ਦੇ ਇੰਨੇ ਸੋਹਣੇ ਬਾਟਾ ਦੀਆਂ ਚੱਪਲਾਂ ਇਹੋ ਜਿਹੀਆਂ ਆਪਾਂ ਪਾਉਂਦੀਆਂ ਨਾ, ਮੱਝ ਦੀਆਂ ਉਹਦੀਆਂ ਆਪਣੇ।
ਹਾਂ, ਇੱਧਰ ਆ, ਇਹਨਾਂ ਦਾ ਵੀ ਆਕਟਿਵਾ ਇਹਨਾਂ ਦਾ ਵੀ ਬੰਦ ਕਰਤਾ, ਇਹਨਾਂ ਨੇ ਵੀ ਬੰਦ ਕਰਤਾ।
ਯਾਰ ਜਿਹੜੀਆਂ ਬੰਦ ਦੁਕਾਨਾਂ ਤੂੰ ਉਹ ਨਾ ਦੇਖ, ਜਿਹੜੀਆਂ ਖੁੱਲੀਆਂ ਦੁਕਾਨਾਂ ਦੇਖੀ ਮੁੱਗਰ, ਉਹ ਦੇਖ ਲੈਣਾ।
ਨਹੀਂ ਮੈਂ ਤਾਂ ਨਹੀਂ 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 ਜਿਹੜੇ ਜਿਹੜੀ ਕੰਪਨੀ ਮੈਨੂੰ ਵਧੀਆ ਲੱਗਦੀ ਮੈਂ ਉਹ ਕੰਪਨੀ ਦੇ ਲਊਂਗਾ, ਹਰ ਇੱਕ ਗੱਲ।
ਨਹੀਂ ਦੇਖੋ, ਐਨੀਵਰਸਰੀ ਤਾਂ ਹੈ ਆਪਣੇ ਦੋਨਾਂ ਦੀ, ਠੀਕ ਹੈ, ਫਿਰ ਮੇਰੀ ਵੀ ਥੋੜੀ ਮੋਟੀ ਇੱਛਾ ਹੈ ਵੀ ਆਪਾਂ ਖੁੱਲੀ ਦੁਕਾਨ 'ਚ ਜਾਈਏ।
ਹਾਂ
ਉਧਰ ਦੇਖ ਲਓ, ਉਹ ਆਪਣੀ ਗਾਂ ਪਾਉਂਦੇ ਫਿਰਦੇ ਨੇ।
ਚੱਕੋ ਜੀ,
Thank you ਜੀ, thank
ਆਹ ਤੈਨੂੰ ਹੁਣ ਐਨੀਵਰਸਰੀ ਦਾ ਗਿਫਟ ਹੈ, ਜੁੱਤੀਆਂ।
ਜੁੱਤੀਆਂ। ਨਹੀਂ, ਤੁਸੀਂ ਕੀ ਲੈਣਾ ਜੀ? ਤੁਸੀਂ ਵੀ ਦੱਸ ਦਿਓ।
ਚਾਚੇ ਨੇ ਤਾਂ ਖਾਣ ਖਾਣ ਵਾਲੀਆਂ
ਮੈਂ ਕੁਛ ਨਹੀਂ।
ਨਹੀਂ, ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਆਹ ਲੈ ਲਓ, ਤੁਹਾਨੂੰ ਬਦਾਮ, ਕਾਜੂ, ਦਾਖਾਂ
ਪਲੇਟਾਂ।
ਹਾਂ
ਹੋ ਜਾਣਾ।
ਵਧੀਆ ਤੀ ਫਿਲਮ
ਪੂਰਾ ਹਾਸੀ ਮਜ਼ਾਕ ਸੀ ਨਾ।
ਉਹ ਕਰਨਾ ਹਜੇ। ਅਸੀਂ ਹਾਸੀ ਮਜ਼ਾਕ ਪੂਰਾ ਹੱਸੇ,
ਕਰਨਾ ਹਜੇ ਥੋੜਾ
ਹਾਂ
ਹੁਣ ਅਸੀਂ ਬਾਹਰ ਜਾ ਕੇ ਪੂਰੇ ਕਾਇਮ ਹੋ ਜਾਣਾ ਨਾ ਘਰ ਦੱਸ ਦੇ।
ਹਜੇ ਥੋੜਾ ਜਿਹਾ ਪੈਸਾ ਖਰਚ ਹੋਇਆ ਸੀ ਸਾਡੇ ਤੇ।
ਚਲੋ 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 ਚਲੋ, ਨਿਕਲੋ ਨਿਕਲੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਮੂਹਰੇ ਸੈੱਟ ਕਰ ਦੋ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਹਨ। ਤੇ ਟੌਰਾਂ ਸ਼ੌਰਾਂ ਕੱਟੀਆਂ ਵੇ ਜੀ। ਆ ਲੈ ਮੇਰੇ ਪੁੱਤ ਨੂੰ ਮਿਲੋ ਪਹਿਲਾਂ, ਇਹ ਕਹਿੰਦਾ ਵਾਹਿਗੁਰੂ। ਹਾਂ ਕਿ ਸਾਰੇ ਠੀਕ ਠਾਕ ਹੈ ਜੀ? ਐਵੇਂ ਕਹਿੰਦਾ ਕਿ ਸਾਰੇ ਠੀਕ ਠਾਕ ਹੈ ਜੀ, ਠੀਕ ਹੈ ਜੀ। ਹਾਂ ਇਹ ਲੱਗੀ ਜੀ ਥੋੜੀ ਥੋੜੀ ਕੀ ਬੋਲਣ। ਤੇ ਤੁਸੀਂ ਪਿਛਲੀ ਵੀਡੀਓ 'ਚ ਤੁਹਾਨੂੰ ਪਤਾ ਹੀ ਲੱਗ ਗਿਆ ਜੀ। ਨਹੀਂ ਪੁੱਤੋ ਇੱਧਰ ਵੀ ਸਾਡੀ ਹੈਗੀ ਸੀ ਮੈਰਿਜ ਐਨੀਵਰਸਰੀ, ਬਹੁਤ ਸੋਹਣਾ ਟਾਈਮ ਨਿਕਲ ਰਿਹਾ ਮਹਾਰਾਜ ਦੀ ਕਿਰਪਾ ਨਾਲ। ਇੱਧਰ ਦੇ ਪੁੱਤੋ। ਤੇ ਹੁਣ ਸਾਰਾ ਪਰਿਵਾਰ ਹੋਇਆ ਵਾ ਜੀ ਰੈਡੀ, ਚੱਲਿਆ ਥੋੜਾ ਜਿਹਾ ਇੰਜੋਏ ਕਰਨ। ਤੇ ਮੈਂ ਮਿਲਾਉਂਦਾ ਜੀ ਹੌਲੀ ਹੌਲੀ ਤੁਹਾਨੂੰ ਸਾਰਿਆਂ ਨਾਲ। ਘੁੰਮ ਜਾ ਵੀ ਕੈਮਰਿਆ, ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ ਦੇ ਵਿੱਚ ਰੱਖੇ।
ਤੇ
ਤੇ ਤਿਆਰੀ ਕਰਨ ਲੱਗੇ ਹੋਏ, ਸਰਦਾਰ ਜੀ ਵੀ ਬੈਠੀ ਜਿਹੜੇ ਲੱਗੇ ਹੋਏ ਆ, ਉਹਨਾਂ ਨੇ ਜਾਣਾ ਹੈ ਨਹੀਂ, ਉਹ ਰਿਓ ਆ।
ਹਾਂ ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਡਿਪਾਰਟਮੈਂਟ ਹੈ, ਮੈਂ ਸਭ ਨੂੰ ਇਕੱਠੇ ਕਰਨ ਲੱਗੀ ਵੀ ਆ, ਚਲੋ ਚੱਲੀਏ, ਚਲੋ ਚੱਲੀਏ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸ਼ੁਭ ਆ ਜਾ ਫਿਰ।
ਇਹ ਕਹਿੰਦੀ ਕਾਕੇ ਨੂੰ ਬੁਲਾ ਦੇ ਪਹਿਲਾਂ, ਜਾ ਵੀਰ ਜੀ ਕੋਲ। ਆ ਦੋਹਾਂ ਦੀ ਟੌਰ ਮੈਚਿੰਗ ਮੈਚਿੰਗ, ਭੈਣ ਭਾਈਆਂ ਦੀ ਪੂਰੀ ਟੌਰ ਆ। ਤੇਰੇ ਜਦ ਕੇ ਜਾਵਾ ਤੇਰੇ ਆ ਤੇਰੇ
ਚੱਲ ਪਿੱਛੇ ਕਰ ਦੇ ਇੱਕ ਮੇਰੇ ਪਿੱਛੇ ਕਰ ਦੇ। ਚੱਲ
ਦੀ ਦੇ ਵੀ ਦੀ ਦੇ ਕੀ ਚੀਜ਼?
ਚੱਲ ਫਰੈਂਡ ਚ ਮੈਂ ਕਿੱਥੇ ਕਰ ਦੇ, ਪਿੱਛੇ ਕਰ ਦੇ।
ਕਿਹਦਾ ਪੁੱਤਾ? ਕਿਹਦਾ ਪੁੱਤਾ?
ਲੱਕ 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 ਲ।
ਐ ਕਰ ਦੇ ਫਰੈਂਡ ਸ਼ੁਰੂ, ਐ ਕਰ ਦੇ, ਦਿਖਾ ਦੂ।
ਲਓ ਜੀ, ਹਾਂਜੀ ਕਿਆ ਦਿਖਾਉਣਾ?
ਸ਼ੁਭ ਐ ਕਰ ਦੇ, ਪਿੱਛੇ ਕਰ ਦੇ ਫਰੈਂਡ ਤੇ ਦੇਖੀ।
ਤੂੰ ਤਾਂ ਹੋਣਾ ਚਾਹੀਦਾ।
ਸ਼ੁਭ ਇਹ ਸ਼ੁਭ ਐ ਕਰ, ਇਹਨਾਂ ਨੂੰ ਕਰ ਐ
ਉਹਦਾ ਚਾਬੀ ਨਾਲ ਲੱਗ ਗਈ ਗੱਲ। ਉਧਰ ਦੇਖ ਪੁੱਤ ਕਿਆ ਕਹਿੰਦਾ ਵੀਰ ਜੀ।
ਨਹੀਂ, ਰਹਿਣ ਦੇ, ਨੋ ਇੰਟਰਸਟ।
ਐ ਕਰ ਦੇ।
ਨਾ ਨਾ ਜੀ
ਰੋਜ਼ ਚਾਬੀ ਚਾਬੀ ਦਿਖਾਓ।
ਮੈਂ ਚਾਬੀ ਦਿਖਾ।
ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਵਿਚਾਰੀ ਨਾ ਜੀ, ਇਹਦਾ ਦਰਦ ਆ ਨਾ ਜਿਹੜਾ ਕੰਟਰੋਲ ਚ ਨਹੀਂ ਹੈਗਾ ਜੀ, ਲੱਤਾਂ ਨਾਲ ਬਾਂਹ ਦਾ ਵੀ। ਹੁਣ ਡਾਕਟਰ ਨੇ ਵੀ ਸਾਨੂੰ ਚੱਕਰਾਂ 'ਚ ਪਾਇਆ ਵਾ। ਚਲੋ ਕੋਈ ਨਹੀਂ, ਹੁਣ ਇਹ ਦਰਦ ਦੁਰਦ ਵਾਲੀਆਂ ਗੱਲਾਂ ਵਾਲਾ ਤਾਂ ਮੌਕਾ ਹੈ ਨਹੀਂ ਇਹ ਛੇੜਨ ਦਾ ਵੀ।
ਚਲੋ ਚਲੋ,
ਹਾਂ, ਹੁਣ ਤਿਆਰੀ ਕਰੀ ਵੀ ਸਾਰਿਆਂ ਨੇ।
ਚਾਬੀਆਂ ਲਗਾਈਆਂ ਕਹਿੰਦੇ ਮੇਰੀ।
ਹਾਂ ਹਾਂ, ਨਾ ਮੈਂ ਦਿਖਾਉਂਦਾ ਤੈਨੂੰ, ਮੈਂ ਕਹਤੇ ਬਹਿ ਜਾਵਾਂ।
ਚਾਬੀ ਲਗਾ ਦੋ।
ਹਾਂ ਲੈ ਆ ਬਹਿ ਗਿਆ। ਲੈ, ਹਾਂ ਦੱਸ ਕਿਆ ਕਰਨਾ ਇਹਦਾ। ਲਓ ਚਾਬੀ।
ਜੁਬਨ ਇਹ ਇਹ ਮੈਂ ਕਰ ਕਰ ਇਹਨਾਂ ਨੂੰ ਕਰ ਦੇ।
ਨਹੀਂ,
ਲੈ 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 ਲੈ, ਇਹਨੂੰ ਐ ਕਰ ਪਹਿਲਾਂ।
ਇਹ ਪਤਾ ਨਹੀਂ ਜਵਾਕ ਜੀ ਅੱਜ ਕੱਲ੍ਹ ਦੇ ਬਹੁਤ ਐਡਵਾਂਸ ਆ
ਖੜੀ ਕਰ ਦੋ।
ਹੂੰ।
ਵੀ, ਛੋਟੀ ਛੋਟੀਆਂ ਗੱਲਾਂ ਬਹੁਤ ਕੈਚ ਕਰਦੇ ਆ। ਰੀਤ ਤਾਂ ਹੁਣ ਥੋੜ੍ਹੀ ਜਿਹੀ ਜ਼ਿਆਦਾ ਐਡਵਾਂਸ ਹੁੰਦੀ ਜਾਂਦੀ ਹੈ ਦਿਨ ਪਰ ਦਿਨ। ਹਰੇਕ ਗੱਲ ਬੋਲਣ ਦੀ ਪੂਰੀ ਕੋਸ਼ਿਸ਼ ਕਰਦੀ ਹੈ, ਹਰੇਕ ਗੱਲ ਕੈਚ ਕਰਦੀ ਹੈ।
ਠੀਕ।
ਤੇ ਇੱਕ ਗੱਲ ਹੈਗੀ ਵੀ ਵਾਹਿਗੁਰੂ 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 ਦਾ ਜਾਪ ਬਹੁਤ ਜ਼ਿਆਦਾ ਕਰਦੀ ਹੈ। ਲੈ ਲੈ ਕਾਇ ਕਾਇ
ਗਾਜਰ।
ਬੋਲੇ ਸੋ ਨਿਹਾਲ। ਕਾ
ਕਾ
ਹੁਣ ਇਹਨੂੰ ਐ ਪਤਾ ਲੱਗ ਗਿਆ ਵੀ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾਈ ਦੀ।
ਹਾਂ,
ਕਿਆ
ਪਤੰਗ ਮਿਲ ਗਿਆ। ਕਰ ਪਤੰਗ ਪਰ ਚਲੇਗੀ।
ਅਸੀਂ ਚੱਲੇ ਬਾਹਰ ਵਿੱਚ ਚੱਲੇ ਚੱਲੇ ਸੀ।
ਚਲੋ ਚੱਲੀਏ ਫਿਰ, ਘਰ ਆ ਜਾ ਪੁੱਤ।
ਚੱਲ ਆ ਜਾਓ ਆ ਜਾਓ, ਚਲੋ ਚੱਲੀਏ, ਨਿਕਲੇ, ਹਨੇਰਾ ਹੋ ਗਿਆ ਬਹੁਤ। ਟਾਈਮ ਵੱਜ ਗਿਆ ਜੀ ਸਾਢੇ ਸੱਤ, ਹੁਣ ਨਿਕਲਿਆ ਕਰਨਾ।
ਨਾ ਚਲੋ।
ਚਲੋ ਲੋ ਵਾਹਿਗੁਰੂ ਦਾ ਨਾਮ, ਚੱਲੀਏ। ਤੇ ਇੱਧਰ ਬਾਈ ਜੀ ਲੱਗੇ ਹੋਏ ਪ੍ਰਸਾਦਾ ਛਕਣ।
ਗੂਗਲ ਪੇ ਨਹੀਂ ਕਰਨਾ ਚਾਚੂ ਨੇ।
ਚਾਚੇ ਕੋਲ
ਬੁਲਾ ਦਿਓ ਜੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਮਾਤਮਾ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਹੂੰ
ਗੱਲ ਏਦਾਂ, ਤੁਸੀਂ ਲੇਟ ਹੋ ਗਏ ਬਹੁਤ ਜ਼ਿਆਦਾ।
ਹੂੰ
ਮੈਂ ਤਾਂ ਸੋਚਿਆ ਤਾਂ ਮਾਂ ਵੀ ਹੁਣ ਤੱਕ ਤਾਂ ਤੁਸੀਂ ਟਿਕਾਣੇ ਪਹੁੰਚੇ ਪਏ ਹੋਣੇ, ਪਰ ਜਦ ਇਹ ਚੀਜ਼ ਝਗੜਾ ਜਿਹਾ ਪੈਂਦਾ ਦੇਖਿਆ, ਮੈਂ ਹਾਲ ਤਾਂ ਇੱਥੇ ਹੀ ਉਲਝ ਗਏ ਇਹ।
ਇਹਦੇ ਕਰਕੇ ਲੇਟ ਹੋ ਗਏ ਜੀ। ਇਹਦੀ ਤੇ ਹੈਗੀ ਗੱਤਕਾ ਕਲਾਸ, ਇਹਨਾਂ ਦਾ ਉਸਤਾਦ ਆਇਆ ਵਾ ਸੀ ਬਾਹਰ ਤੋਂ ਕੋਈ, ਜਿਨ੍ਹਾਂ ਨੇ ਗੱਤਕਾ ਦਾ ਸ਼ੁਰੂਆਤ ਕਰੀ ਵੀ ਸਮਝ ਲਓ
ਆਨੰਦਪੁਰ ਸਾਹਿਬ
ਅੱਛਾ ਅੱਛਾ ਅੱਛਾ।
ਅਨੰਦਪੁਰ ਸਾਹਿਬ ਤੋਂ। ਫਿਰ ਇਹਨੂੰ ਛੁੱਟੀ ਹੋਈ ਇੱਥੇ ਤੇ ਲੇਟ, ਬਸ ਉਹਦੇ ਚੱਕਰਾਂ 'ਚ ਅਸੀਂ ਲੇਟ ਹੋ ਗਏ।
ਨਾਲੇ ਡੈਡੀ ਇੱਕ ਖੁਸ਼ਖਬਰੀ, ਸਵੇਰੇ ਅੱਠ ਵਜੇ ਕਿੱਥੇ ਜਾਣਾ?
ਕਿਆ ਇਹਨੇ ਨਗਰ ਕੀਰਤਨ ਖੇਲਣ ਜਾਣਾ ਜੀ, ਇਹਦੇ ਉਸਤਾਦ ਕਹਿ ਕੇ ਗਏ ਵੀ ਨਗਰ ਕੀਰਤਨ ਖੇਲੋ। ਹਾਂ ਪੁੱਤ, ਹਾਂ
ਖੇਲੋ।
ਨਗਰ ਕੀਰਤਨ ਤੇ ਜਾਓ।
ਨਗਰ ਕੀਰਤਨ ਖੇਲੋ ਗੱਤਕਾ ਜਾ ਕੇ,
ਖੇਲਣਾ ਵੀ ਆ। ਹਾਂ, ਖੇਲਣਾ ਵੀ।
ਡੈਡੀ ਉਹ ਉਹ ਤੁਹਾਡੇ ਕਿਆ ਲੱਗਦੇ ਤੇ ਉਹ ਤੁਹਾਡੇ ਕਿਆ ਲੱਗਦੇ ਤੇ
ਗੱਤਕਾ ਖੇਲਣ ਜਾਣਾ ਇਹਨਾਂ ਨੇ ਉੱਥੇ। ਹੈਂ, ਉਹ ਬੁੱਗੇ ਮੈਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ ਉਹ।
ਹੂੰ, ਚਲੋ।
ਮੈਂ ਵੀ ਪਹਿਲਾਂ ਗੱਤਕਾ ਖੇਲਣ ਜਾਂਦਾ ਹੁੰਦਾ ਸੀ ਤੇਰੇ ਤੇਜੀ ਤੇਜੀ ਚਾਚੂ ਨਾਲ, ਇਟਲੀ ਵਾਲੇ ਨਾਲ। ਉਹ ਉਹ ਉਹਨਾਂ ਦੇ ਗਰੁੱਪ 'ਚ ਉਹ ਖੇਡਦੇ ਹੁੰਦੇ ਸੀ।
ਆ ਕੇ ਬੋਲਾ ਕਿਆ ਕਹਿੰਦਾ?
ਹਾਂ ਪੁੱਤ,
ਮੇਰੇ ਤਾਇਆ ਜੀ ਲੱਗਦੇ ਆ।
ਨਾ ਬੈਠ ਕੇ ਮੈਂ ਕਿਆ ਕਰੂੰਗਾ?
ਬੈਠੋ।
ਲੈ ਬਹਿ ਗਿਆ। ਹਾਂ ਹਾਂ ਹਾਂ
ਇਹ ਜਾਣਾ ਵੀ ਆ, ਹੁਣ ਬੈਠੇ ਚੜੋ।
ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਗਾਹਾਂ ਚੱਲ ਕੇ। ਆ ਜਾਓ, ਚਲੋ ਚਲੋ ਚਲੋ, ਉੱਠੋ, ਆ ਜਾਓ।
ਬਾਏ, ਤੂੰ ਰਹਿ ਪਾਪਾ ਕੋਲ।
ਜਾਓ ਜਾਓ ਆਰਾਮ ਨਾਲ, ਸੇਫ ਜਰਨੀ ਵਿੱਕੀ, ਆਰਾਮ ਨਾਲ ਚਲਾਉਣੀ ਗੱਡੀ, ਠੀਕ ਹੈ?
ਓਕੇ ਓਕੇ ਓਕੇ।
ਇਹਨੂੰ ਰੱਖੇ ਲਓ, ਇਹਨੂੰ ਰੱਖੇ ਲਓ।
ਛੱਡ ਦੋ, ਛੱਡ ਦੇ ਇਹਨੂੰ, ਛੱਡ।
ਪਾਂਗੇ।
ਉਹ ਲੈ ਚੱਲ ਨਾਲੇ ਯਾਰ, ਖੇਲੀ ਜਾਊਗੀ ਉੱਥੇ।
ਚਲੋ ਚਲੋ ਚਲੋ।
ਚਲੋ।
ਚਾਬੀ ਤਾਂ ਭੁੱਲ ਗਿਆ ਗੱਡੀ ਦੀ, ਦੋ ਚਾਬੀ ਉੱਪਰ ਲਿਆਉਣੇ ਆ, ਇੱਕ ਨਹੀਂ ਦੋਏ, ਦੂਈ ਉਹ ਪਈ ਆ।
ਹਾਂ, ਅਰੇ, ਅ- ਅ- ਇਹਨੂੰ ਦੇ ਦਿਓ ਚਾਬੀ ਭਾਈ।
ਦੇ ਦੇ ਦੇ।
ਚੱਲ ਆ ਜਾਓ।
ਪਾਪਾ ਨੂੰ ਬਾਏ।
ਓਏ
ਹਾਏ, ਪਾਪਾ ਨੇ ਨਹੀਂ ਜਾਣਾ।
ਕਰ
ਕਹਿੰਦੇ ਕਿ ਪਾਪਾ ਆ ਜਾਓ।
ਚੱਲ, Thank you.
ਕਹਿ ਸ਼ੁਭੂ ਪਾਪਾ ਨੂੰ।
ਪਾਪਾ ਨੂੰ ਕਹਿ ਕੇ ਆ ਜਾਓ, ਕਿ ਆ ਜਾਓ, ਕਿ ਆ ਜਾਓ।
ਨਹੀਂ, ਹਾਏ, ਪਾਪਾ ਲੋਨ ਲੱਗ ਗਏ।
ਹੂੰ, ਹੁਣ ਤਾਂ ਇੱਧਰ।
ਕਾ ਚੁੱਪ।
ਜੈਸੀ ਕਰੇਗਾ।
ਓਕੇ,
ਕਿ ਚੀਜੀ ਲਿਆਓਗੇ ਚੀਜੀ। ਚਲੋ ਫਿਰ।
ਪਾਰੀ ਕਰੇਗਾ, ਪਾਰੀ ਤਾਂ ਕਰੇ।
ਚਲੋ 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 ਚਲੋ।
ਚਲੋ ਫਿਰ ਚਲੋ।
ਲੋ ਬਾਈ, ਪਹੁੰਚ ਗਏ ਜੀ ਮੋਹਾਲੀ ਖਰੜ ਬੀ ਆਰ ਮਾਲ ਦੇ ਵਿੱਚ, ਤੇ ਇਹਨਾਂ ਦੇ ਪਲਾਨ ਇਹੀ ਜਾਣੇ। ਕਰਨਵੀਰ ਇਹਨਾਂ ਤੋਂ ਮੂਹਰੇ ਫਿਰਦਾ ਜੀ, ਰੀਤ ਵੀ। ਹਾਂ, ਹਾਏ ਹਾਏ ਹਾਏ, ਟੀਵੀ ਕਿੱਡਾ ਬੜਾ ਟੀਵੀ।
ਟੀਵੀ ਟੀਵੀ
ਅੱਜ ਹੈਗਾ ਜੀ ਵੀਕਐਂਡ,
ਆ ਜਾਓ।
ਮੈਂ ਵੀ ਦੇਖਦੀ ਵੀ ਦੇਖਣ।
ਸ਼ਨੀਵਾਰ ਹੈਗਾ ਜੀ, ਉਹਦੇ ਕਰਕੇ ਰੌਣਕਾਂ ਬਹੁਤ ਲੱਗੀਆਂ ਹੋਈਆਂ ਇੱਥੇ।
ਪਾਜੋ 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 ਪਾਜੋ।
ਹੁਣ ਅੱਗੇ ਦੇਖਦੇ ਹਾਂ ਵੀ ਕਿੱਦਾਂ ਦੀ ਵੀਡੀਓ ਬਣਦੀ ਆ, ਬਣਾਵਾਂਗੇ ਜ਼ਰੂਰ। ਆਪਣੇ ਬਲ ਤੇ ਤਾਂ ਕੋਸ਼ਿਸ਼ ਪੂਰੀ ਰਹੂਗੀ। ਲੈ ਆ ਟਿੱਡੀ ਜੀ ਨੂੰ ਦੇਖ ਲਓ, ਲੈ ਲੈ ਲੈ।
ਕਿੰਨੇ ਸੋਹਣੇ ਸੋਹਣੇ ਕੱਪੜੇ ਆ।
ਤੁਹਾਡੇ ਮਾੜੇ ਆ
ਨਾ ਉੱਧਰ ਪਾਏ ਹੋਏ ਜੇ ਖਰੀਦਣੇ ਹੋਣ।
ਜੇ ਖਰੀਦਣੇ ਹੋਣ ਨਾ।
ਨਹੀਂ, ਮਾਸੀ ਕਹਿੰਦੀ ਤੀ ਆਹ ਲੈਣੀ, ਮੈਂ ਚਾਚੇ ਨੂੰ ਕਹਿ ਦੀ ਮਾੜਾ ਜਿਹਾ।
ਹਾਂ, ਇੰਨੇ ਸੋਹਣੇ ਕੱਪੜੇ।
ਮਾਸੀ
ਹਾਂ,
ਇਹ ਵੀ ਨਹੀਂ ਕਿਹਾ ਮੈਂ।
ਮਾਸੀ ਕਹਿੰਦੀ ਤੀ ਮੈਂ ਆਹ ਲੈਣਾ, ਵੀ ਕਹਿ ਦੀ ਮਾੜਾ ਜਿਹਾ ਚਾਚੇ ਨੂੰ ਦਵਾ ਦੂੰਗਾ।
ਇੱਧਰ ਤੇ ਸੂਟ ਵੀ ਆ।
ਇਹ ਜਗ੍ਹਾ ਜੀ ਜਿਹੜੀ ਵੀ ਫੋਰਨ ਕੰਟਰੀ ਨਾਲ ਤੇ ਘੱਟ ਨਹੀਂ ਹੈਗੀ, ਤੇ ਇੱਕ ਲੇਖੇ ਦਾ ਸਾਡੇ ਵਾਸਤੇ ਤਾਂ ਕਹਿਣ ਦਾ ਭਾਵ ਵੀ ਇਹ ਸਵਰਗ ਹੈ।
ਸਹੀ ਗੱਲ ਆ।
ਫੈਮਿਲੀ ਸਾਡੀ ਆ ਤਾਂ ਗਈ ਇੱਥੇ। ਜਾਂ ਅਸੀਂ ਦੇਖਦੇ ਹਾਂ ਇੱਥੇ ਆ ਕੇ ਦੁਨੀਆਦਾਰੀ, ਤਾਂ ਅਸੀਂ ਫੀਲ ਕਰਦੇ ਹਾਂ ਵੀ ਅਸੀਂ ਘੱਟੋ ਘੱਟ ਪੰਜਾਹ ਕੁ ਸਾਲ ਤਾਂ ਪਿੱਛੇ ਹੈਗੇ ਹਾਂ ਆ ਆਹ ਲਾਈਫ ਤੋਂ।
ਵਾਕਈ।
ਪਰ ਇਹ ਲਾਈਫ ਵੀ ਅਹ, ਪੈਸੇ ਨਾਲ ਹੀ ਜੂ ਸਕਦੇ, ਜੇ ਪੈਸਾ ਹੋਊਗਾ ਕੋਲ ਤਾਂ ਫਿਰ ਇੰਜੋਇਮੈਂਟ ਹੈਗੀ ਆ, ਫਿਰ ਨਹੀਂ ਤਾਂ ਹੈ ਤਾਂ ਸਾਡੇ ਵਾਲੀ ਜਿਹੜੀ ਲਾਈਫ ਹੈ ਉਹ ਹੈਗੀ ਜੀ ਸੋਨੇ ਵਰਗੀ। ਤਾਂ ਉਹਦਾ ਉਹ ਕੰਮ ਵੀ ਕਰੀ ਜਾਣਾ, ਨਾਲ ਦੀ ਨਾਲ ਆਪਣੀ ਜ਼ਿੰਦਗੀ ਇੰਜੋਏ ਕਰੀ ਜਾਣੀ। ਇੱਧਰ ਜਿਹੜੀ ਬਿਜੀ ਔਰ ਹੈਗੀ ਜੀ ਬਿਜੀ ਲਾਈਫ ਥੋੜ੍ਹੀ ਜਿਹੀ, ਮਤਲਬ ਜਿਵੇਂ ਵੀਕਐਂਡ ਨੂੰ ਐਨ ਮਤਲਬ ਇਹ ਕਰਦੇ ਥੋੜ੍ਹਾ ਬਹੁਤਾ ਇੰਜੋਇਮੈਂਟ ਹੈਂ। ਅਤੇ ਸਭ ਚਲੋ, ਤੇ ਮੇਰੇ ਹੁਣ ਕੁਛ ਸ਼ਬਦ ਮੈਂ ਪਤਾ ਨਹੀਂ ਮੈਂ ਗਲਤ ਬੋਲਦਾ, ਪਤਾ ਨਹੀਂ ਸਹੀ ਬੋਲਦਾ, ਤਾਂ ਬਾਟਾ ਦਾ ਸ਼ੋਰੂਮ ਆ ਬਹੁਤ ਮਹਿੰਗਾ, ਇੱਧਰ ਨੂੰ ਆ ਜਾਓ,
ਹਾਂ, ਦੇਖ ਤਾਂ ਲਈਏ।
ਦੇਖਣ ਦਾ ਕੋਈ ਮੁੱਲ ਨਹੀਂ, ਅੰਦਰ ਵੜਨ ਦੇ ਬੁਲਾਏ ਕਰਨ ਤੁਰਿਆ ਪੁੱਤ।
ਵੀ।
ਬਾਕੀ ਹੁਣ ਸਾਡੀ ਫਿਲਮ ਦਾ ਵੀ ਟਾਈਮ ਹੋਣ ਵਾਲਾ ਜੀ। ਜੇ ਇਹਨਾਂ ਨੇ ਇੱਕ ਫਿਲਮ ਦੇਖਣ ਦਾ ਪਲਾਨ ਬਣਾ ਕੇ ਘਰ ਤੇ ਤੁਰੇ ਹੋਏ ਤਾਂ ਉਰੇ ਪਹੁੰਚੇ ਆ ਵੀ ਉਰੀ। ਹਾਂਜੀ, ਕਿਆ ਕਹਿੰਦਾ
ਮਾਸੀ ਕਹਿੰਦਾ ਅੰਦਰ ਜਾਣ ਨੂੰ ਫਿਰਦੀ ਸੀ।
ਉਹ? ਮਾਸੀ ਦਾ ਬਹੁਤ ਕੁਛ ਕਹਿੰਦੀ ਪੁੱਤ, ਜੇ ਵੀ ਨਹੀਂ ਇਜਾਜ਼ਤ ਦਿੰਦੀ।
ਹੋਰ ਐਨਵਰਸਰੀ ਤੇ ਗਿਫਟ ਨਹੀਂ ਦਿੱਤਾ ਕੋਈ।
ਆ ਮੋਲ ਮੋਲ ਮੈਂ ਫਿਲਮ ਦਿਖਾਣੇ ਵਾਲਾ ਕਿੱਥੇ ਆ?
ਗਿਫਟ ਇੱਥੇ ਲਿਆ ਇੰਨਾ ਥੋੜਾ, ਇੱਥੇ ਲਿਆ ਇੰਨਾ ਥੋੜਾ।
ਮਿੰਟਾਂ ਕਰੀਆਂ ਥੋੜੀ ਪਹਿਲਾਂ ਤੁਹਾਨੂੰ ਖੇਤਾਂ 'ਚ ਮਨਾ ਕੇ ਲੈ ਕੇ ਆਈ ਆ ਕੱਲ ਅੱਜ।
ਹਾਂ, ਕਰੀਆਂ ਮਿੰਟ। ਹਾਂ, ਕੱਲ ਅੱਜ ਪਤਾ ਨਹੀਂ। ਵੈਸੇ ਲਾਈਫ ਸਟਾਈਲ ਇਹ ਵੀ ਬਹੁਤ ਵਧੀਆ। ਆਏ ਯਾਰ, ਰੀਤ ਪੂਰੀ ਖੁਸ਼ ਹੋਈ ਵੀ ਆ ਜੀ।
ਆਦੇ ਕੁੜਤੇ ਵੀ ਮਿਲਦੇ ਆ, ਬੰਦ ਹੋ ਗਈ ਪਰ ਦੁਕਾਨ ਉਹ।
ਹਾਂ, ਕਿਆ ਚੀਜ਼?
ਕੁੜਤੇ ਵੀ ਮਿਲਦੇ ਆ ਉਰੇ।
ਕੁੜਤੇ ਪਜਾਮੇ ਜਿਹੜੇ ਅਸੀਂ ਸਵਾਉਣੇ ਆਪ ਉਹਦੀ ਲੈ ਆਪਣੇ ਹੀ ਦੇਖੀ ਜਾਓ ਬਾਕੀ ਤਾਂ ਮੇਰੇ ਕੁੜਤੇ ਪਜਾਮੇ ਦੀ ਗੱਲ ਕਰਦੀ ਆ।
ਤੁਹਾਡੇ ਨਹੀਂ, ਸਾਡੇ ਕਹਿੰਦੀ ਆ ਮੈਂ।
ਚਲੋ ਹੁਣ ਥੋੜਾ ਜਿਹਾ ਘੁੰਮ ਫਿਰ ਲਈਏ ਜੀ।
ਮੈਂ ਤਾਂ ਬਾਹਰ
ਸਾਡੇ ਕੋਲ ਟਾਈਮ ਹੈਗਾ, ਸਮਝ ਲਓ ਵੀ ਸੁੱਖੋ ਭੈਣ ਜੀ ਤਾਂ ਪਤਾ ਨਹੀਂ ਕਿਹੜੀ ਦੁਨੀਆ 'ਚ ਹੋਈ ਵੀ ਅੱਜ।
ਫੇਰ ਵਧੀਆ ਗੱਲ ਆ, ਆਪਣੀ ਜ਼ਿੰਦਗੀ 'ਚ ਆਪੇ ਹੋਣਾ ਚਾਹੀਦਾ।
ਵਧੀਆ ਗੱਲ ਆ ਮਤਲਬ ਲੈ ਵੀਹ ਵੀਹ ਪੱਚੀ ਮਿੰਟ ਹੈਗੇ ਜੀ ਸਾਡੇ ਕੋਲ। ਕਲੋਜ਼ ਹੋ ਗਿਆ। ਮੈਂ ਤੁਹਾਨੂੰ ਬੂਟ ਦਵਾ ਦੇਣੇ ਤੇ ਨਾਈਕੀ ਦੇ। ਇਹਨਾਂ ਨੇ ਕਲੋਜ਼ ਦਾ ਲਾਤਾ ਨਹੀਂ, ਮੈਂ ਮੈਂ
ਉਹ ਨਾ ਨਾ ਉਹ ਦੇਖ ਬਾਟਾ ਦੇ ਇੰਨੀ
ਚੱਲ ਗਾ ਹੈਗੇ,
ਬਾਟਾ ਤੇ ਨਹੀਂ ਲੈਣੇ ਕਿ ਨਾਈਕੀ ਦੇ ਲੈ।
ਸੋਹਣੇ ਬੂਟ ਆ ਨਾ, ਬਾਟਾ ਦੀਆਂ ਚੱਪਲਾਂ ਜਿਹੋ ਜਿਹੀਆਂ ਆਪਾਂ ਪਾਉਂਦੀਆਂ ਨਾ ਲੱਗ ਰਹੀਆਂ ਉਹਦੀਆਂ ਆਪਣੇ।
ਚੱਲ ਚੱਲਦਾ
ਹਾਂ, ਇੱਧਰ ਆ ਇਹਨਾਂ ਦਾ ਵੀ
ਮੈਨੂੰ ਵੀ ਵਧੀਆ ਲੱਗੀ।
ਇਹ ਚੱਲੀਏ
ਐਕਟਿਵਾ, ਇਹਨਾਂ ਦਾ ਵੀ ਬੰਦ ਕਰਤਾ, ਇਹਨਾਂ ਨੇ ਵੀ ਬੰਦ ਕਰਤਾ।
ਯਾਰ, ਜਿਹੜੀ ਬੰਦ ਦੁਕਾਨਾਂ ਤੂੰ ਉਹ ਨਾ ਦੇਖ, ਜਿਹੜੀਆਂ ਖੁੱਲੀਆਂ ਦੁਕਾਨਾਂ ਦੇਖੀ ਮੁੱਗੇ ਉਹ ਦੇਖ ਲੈ।
ਨਹੀਂ ਮੈਂ ਤਾਂ ਨਹੀਂ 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 ਜਿਹੜੇ ਜਿਹੜੀ ਕੰਪਨੀ ਮੈਨੂੰ ਵਧੀਆ ਲੱਗਦੀ ਮੈਂ ਉਹ ਕੰਪਨੀ ਦੇ ਲਊਂਗਾ ਹਰ ਇੱਕ ਗੱਲ।
ਨਹੀਂ ਦੇਖੋ, ਐਨੀਵਰਸਰੀ ਤਾਂ ਹੈ ਆਪਣੀ ਦੋਨਾਂ ਦੀ, ਠੀਕ ਹੈ, ਫਿਰ ਮੇਰੀ ਵੀ ਥੋੜੀ ਮੋਟੀ ਇੱਛਾ ਹੈ ਵੀ ਆਪਾਂ ਖੁੱਲੀ ਦੁਕਾਨ 'ਚ ਜਾਈਏ।
ਹਾਂ,
ਤੁਸੀਂ ਹੁਣ ਕਹਿੰਦੇ ਮੈਂ ਬੰਦ ਦੁਕਾਨ 'ਚ ਜਾਣਾ, ਤਾਂ ਗਲਤ ਗੱਲ ਹੈ ਨਾ ਦੀਦੀ।
ਨਹੀਂ ਨਹੀਂ ਨਹੀਂ, ਮੈਂ ਅੱਗੇ ਵੀ ਕੱਪੜੇ 'ਚ ਮੈਂ ਪਹਿਲਾਂ ਬਹੁਤ ਦੇਰ ਪਹਿਲਾਂ ਕੱਪੜੇ ਲੈਤੇ ਤਾਂ
ਦੀਦੀ ਤੈਨੂੰ ਉੱਥੇ ਚੱਪਲਾਂ ਸੋਹਣੀਆਂ ਲੱਗੀਆਂ ਨਾ, ਜਦ ਬਾਹਰ ਕੋਈ ਇੰਨੀ ਸੋਹਣੀ ਚੀਜ਼ ਲੱਗਦੀ ਆ, ਅੰਦਰ ਜਾ ਕੇ ਦੇਖ ਵੀ ਕਿੰਨੀਆਂ ਸੋਹਣੀਆਂ ਸੋਹਣੀਆਂ ਪਈਆਂ ਨੇ।
ਹਾਂ, ਪਰ ਜਦ ਰੇਟ ਹੋਣਾ ਵੀ ਬੇਹੋਸ਼ ਹੋ ਜਾ।
ਜਿਹਦੇ ਬੇਹੋਸ਼ ਹੋ ਜਾਣਾ ਰੇਟ ਸੁਣ ਕੇ। ਚਲੋ ਇਹ ਤਾਂ ਸਾਡੇ ਆ ਕਲੋਲਾ ਚੱਲੀ ਹੋ ਜਾਣੀ ਹੈ ਜੀ। ਉਹ ਦਿਖਾਏ, ਉਹ ਦੇ ਕਿਆ ਵਧੀਆ, ਉਹ ਕਿਆ ਵਧੀਆ ਚੀਜ਼ ਥੱਲੇ ਆ, ਹਾਰਟ ਬੀਟ ਬਣੀ।
ਉਹ ਦੇਖੋ, ਉਹ ਵੀ ਖੁੱਲੀ ਆ। ਉਹ ਵੈਲੈਂਟਾਈਨ ਡੇ ਕਰਕੇ ਲਾਇਆ ਹੋਣਾ ਨਾ।
ਪਤਾ ਨਹੀਂ ਹੁਣ ਵੈਲ ਇਨ ਟਾਈਮ ਡੇ। ਪਰ ਮੇਰੀ ਗੱਲ ਸੁਣੋ ਜੀ, ਇਹ ਇੱਕ ਹੁੰਦਾ ਸਪੈਸ਼ਲ ਕਹਿੰਦੇ well in time day, well in time day ਬਣਾ ਤਾਂ ਵੈਲੇ ਚੱਲੀ ਜਾਣਾ ਗੋਡੇ। ਹਾਂ ਪੁੱਤ, ਹਾਏ ਝੂਟਾ ਨਹੀਂ ਹੈਗਾ ਪੁੱਤ ਉਹ।
ਉਹ ਵਿੱਕੀ,
ਹਾਂ, ਝੂਟਾ ਨਹੀਂ ਹੈਗਾ ਉਹ। ਬੋਲੋ,
ਕੌਫੀ ਦੀ ਖੁਸ਼ਬੂ
ਕੌਫੀ ਦੀ ਖੁਸ਼ਬੂ ਆਉਂਦੀ ਉੱਪਰਲੀ ਸਾਈਡ ਆ ਸਾਰੇ ਤੁਹਾਡਾ ਖਾਣ ਪੀਣਾ।
ਨਾ ਮੈਂ ਇੱਥੇ ਥੱਲੇ ਆ ਤੇ ਕੰਮ ਆ ਦੇ।
ਜੈਸਮੀਨ ਦੇਖ ਕੇ ਉਹ ਤੋਂ ਉੱਪਰ ਬਥੇਰਾ ਕੁਝ ਮਿਲ ਜਾਣਾ ਤੁਹਾਨੂੰ।
ਸੌਰੀ।
ਚਲੋ ਚਲੋ, ਆ ਵੀ ਮੈਨੂੰ ਲੱਗਦਾ ਕੈਫੇ ਹੀ ਆ।
ਹਾਂ ਚਲੋ ਹੁਣ ਉੱਪਰ ਜਾ ਕੇ ਮਿਲਦੇ ਜੀ ਤੁਹਾਨੂੰ। ਲਓ ਜੀ, ਇਹ ਲੱਗੀਆਂ ਜੀ ਸ਼ਾਪਿੰਗ ਕਰਨ। ਬਾਲ ਲੈ ਵੀ ਲਿਆ ਤਾਂ ਬਾਲ ਲੈ ਵੀ ਲਈ।
ਹਾਂ, ਕਿਆ ਕਰੀਏ ਹੁਣ, ਚੱਕ ਹੀ ਭੱਜ ਲਈ।
ਪਾਣੀ ਦੇ ਸੈਂਡਲ ਦਾ
ਹਾਂ,
ਅੱਛਾ ਅੱਛਾ, ਨਹੀਂ ਉੱਪਰ ਵਾਲੇ।
ਲੋ ਜੀ,
ਇਹ ਸਾਈਜ਼ ਛੋਟਾ ਹੈ। ਅੱਛਾ ਅੱਛਾ, ਠੀਕ ਹੈ।
ਤੇਰੇ ਪੈਰ ਹੈਗੇ ਆ ਜ਼ਿਆਦਾ ਬੜੇ, ਸਾਈਜ਼ ਉਧਰ ਚੱਪਲਾਂ ਦੇ ਛੋਟੇ ਨੰਬਰ ਹੈਂ।
ਮੰਮੀ ਪੈਸੇ ਹੈਗੇ, ਮੈਨੂੰ ਆ ਦਵਾ ਸਕਦੀ ਹੈ।
ਸ਼ਾਇਦ ਹਾਂ ਛੋਟਾ ਹੀ।
ਇਹਨੇ ਪੁੱਤ ਦਸ ਦਿਨ ਨਹੀਂ ਕੱਢਣਾ, ਦਸ ਦਿਨ ਕਿਆ ਹੁੰਦੇ ਆ।
ਅੱਛਾ ਅੱਛਾ,
ਲੈਣੀ ਲੈ ਲਓ, ਨੋ ਪ੍ਰੋਬਲਮ।
ਨਹੀਂ, ਫੇਰ ਰਹਿਣ ਦੋ, ਤੁਸੀਂ ਕਹਿ ਤਾ।
ਹਾਂ
ਇਹਦਾ ਕੀ ਪ੍ਰਾਈਸ ਆ?
ਕਰਨ ਪਹਿਲਾਂ ਸਮਾਨ ਚੱਕੀ ਜਾਣਾ, ਇਹਨੂੰ ਵੀ ਨਿਗਾਹ ਰੱਖ, ਇਹਨੂੰ ਥੱਲੇ ਲੈ ਲਈ ਬਾਲ।
ਇਹਨੇ ਲੈ ਲਈ।
ਓਏ ਹਾਂ ਹਾਂ, ਦੇਖਿਆ ਤੂੰ ਇਹਨੂੰ ਇੱਧਰ ਲੈ ਕੇ ਆਇਆ, ਹੁਣ ਲੱਗ ਗਈ ਇੱਧਰ ਜਿੱਦ ਕਰਨ ਨੂੰ। ਰੀਤਾ ਆ ਬਾਲ ਹੈਗੀ ਪੁੱਤ, ਬਾਲ ਹਾਏ, ਆ ਬਾਲ ਖੋਲਣੀ ਕਿਸੇ ਨੇ ਤੇਰੀ? ਹਾਏ ਹਾਏ, ਤੇਰੀ ਬਾਲ ਖੋਲਣੀ ਕਿਸੇ ਨੇ? ਓ ਸ਼ਾਬਾਸ਼, ਓ ਸ਼ਾਬਾਸ਼, ਓ ਸ਼ਾਬਾਸ਼, ਓ ਤੇਰੀ, ਓ ਤੇਰੀ।
ਚਾਚਾ ਕਹਿੰਦਾ ਟੁੱਟ ਜਾਊ।
ਹਾਂਜੀ, ਕਿਆ ਬਣਿਆ?
ਮੈਂ ਕਹਿੰਦੀ ਸੀ ਵੀ ਜੀ ਤੁਸੀਂ ਗੂਗਲ ਪੇ ਕਰ ਦਿਓ।
ਮੈਂ ਗੂਗਲ ਪੇ ਕਰ ਦਿੰਦਾ ਵਾਂ।
ਨਹੀਂ, ਆਹ ਤੈਨੂੰ ਪਸੰਦ ਆ ਨਾ ਇਹ?
ਚੀਜ਼ ਵਧੀਆ, ਟੁੱਟਣੇ ਵਾਲੀ ਨਹੀਂ ਹੈ, ਆਰਾਮ ਸੇ ਪਾ ਦੋ ਤੁਸੀਂ।
ਇਹ ਕਹਿੰਦੇ ਜੇ ਦੋ ਲਓਗੇ ਅਸੀਂ ਲੈਸ ਕਰ ਦੂੰਗੇ।
ਉਹ ਤਾਂ ਹੋ ਜਾਣਾ, ਜੇ ਤਿੰਨ ਲੂੰਗੇ ਹੋਰ ਲੈਸ ਹੋ ਜਾਣਾ।
ਇਹਨਾਂ ਕੱਟ ਨਹੀਂ ਹੋ ਸਕਦਾ।
ਹਾਂ, ਦੇਖੋ ਕਿਆ ਕਰ ਰਹਾ। ਇੰਨਾ ਸੱਸੋ ਪੰਜ ਨਾ ਪਾਓ, ਤੁਹਾਡੇ ਕੋਲ ਦਸ ਮਿੰਟ ਰਹਿ ਗਏ ਬਸ, ਦਸ ਮਿੰਟ ਤੇ ਰਹਿ ਗਿਆ ਟਾਈਮ ਬਸ।
ਬਸ ਫਿਰ ਤੁਸੀਂ ਆਹ ਕਿੰਨੇ ਕੀ ਕੀ ਲਾਏ ਵਿੱਚ, ਕਿੰਨੇ ਕੁ ਲਾ ਲੂੰਗੇ ਫਿਰ ਤੁਸੀਂ? ਇੱਕ ਆ ਕਹਿੰਦੀ ਸੀ, ਇੱਕ ਆ ਕਹਿੰਦੇ। ਉੱਧਰ ਦੇਖ ਲਓ, ਉਹ ਆਪਣੀ ਗਾਂ ਪਾਉਂਦੇ ਫਿਰਦੇ ਨੇ।
ਚੱਕੋ ਜੀ,
ਚਲੋ।
ਹਲੋ,
ਆਹ ਤੈਨੂੰ ਹੁਣ ਐਨੀਵਰਸਰੀ ਦਾ ਗਿਫਟ ਹੈ, ਜੁੱਤੀਆਂ।
ਜੁੱਤੀਆਂ। ਨਹੀਂ, ਤੁਸੀਂ ਕੀ ਲੈਣਾ ਜੀ? ਤੁਸੀਂ ਵੀ ਦੱਸ ਦਿਓ।
ਚਾਚੇ ਨੇ ਤਾਂ ਖਾਣ ਖਾਣ ਵਾਲੀਆਂ
ਮੈਂ ਕੁਛ ਨਹੀਂ,
ਨਹੀਂ, ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਆਹ ਲੈ ਲਓ, ਤੁਹਾਨੂੰ ਬਦਾਮ, ਕਾਜੂ, ਦਾਖਾਂ।
ਪਲੇਟਾਂ।
ਪਹਿਲਾਂ ਬੀਬੀ ਥੋੜਾ ਵੱਧਦਾ।
ਚਲੋ ਇਹ ਕੈਂਸਲ ਕਰੋ ਫਿਰ। ਇਹਦੇ ਵਿੱਚ ਮੈਂ ਤੁਹਾਨੂੰ ਪਨੀਰ ਬਣਾ ਕੇ ਦੇ ਸਕਦੀ ਹਾਂ।
ਪਨੀਰ ਦਾ ਘਰ ਪਲੇਟਾਂ ਬਥੇਰੀਆਂ,
ਓ ਓਕੇ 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 ਓਕੇ। ਇੱਕ ਕਾਸ਼ੀ ਵੀ ਮਿਲ ਜਾਂਦੀ ਇੱਥੇ।
ਸਮਾਨ ਇੱਥੇ ਬਥੇਰਾ ਪਿਆ, ਦੁਨੀਆ ਭਰ ਦਾ ਸਮਾਨ ਪਿਆ ਉਰੇ।
ਹਾਂਜੀ, ਆਏ ਆ ਜਾਓ ਦੋਵੇਂ ਜਣੇ, ਠੀਕ ਆ।
ਹਾਂ, ਇਹ ਨਹੀਂ ਸਾਡੇ ਨਿਆਣੇ ਟਿਕ ਸਕਦੇ ਜੀ, ਆਪਣੀ ਸੀਟ ਛੱਡ ਕੇ ਇਹ ਅਗਲੀ ਸੀਟ ਪਰ ਫਿਰਦੀ ਆ।
ਅਤੇ ਹੁਣ ਪਾਓ ਡਾਇਮੰਡ ਜੁਐਲਰੀ ਤੇ up to twenty-five percent off during My Diamond Festival.
ਤੇ ਕਾ ਖੜਾ ਇੱਧਰ ਚਲਾਰੂ, ਕਿਆ ਹੋ ਗਿਆ? ਕਾ ਕਰਦਾ ਫਿੱਦਾ?
अपनों की सुबह को अपनी स्माइल से बेटर बनाना हो
ਹਾਂ, ਇੰਟਰਵੈਲ ਹੋਇਆ ਬਾਈ ਜੀ।
या इस दुनिया में अपनी जगह बनानी हो,
ਆਇਆ ਟਿੱਡੀ ਇੰਟਰਵੈਲ ਦੇ ਵਿੱਚ ਚੱਲ ਰਹੀ ਜੀ ਮਸ਼ਹੂਰੀਆਂ। ਤਾਂ ਸਾਡੀ ਫੈਮਿਲੀ ਬੈਠੀ ਜੀ ਇੱਧਰ। ਇਹਨਾਂ ਨੇ ਕਰਤਾ ਜੀ ਸੱਤ ਸੌ ਰੁਪਏ ਦਾ ਖਾਲੀ ਇੱਕ।
Four floor, four B H K
film ਕਰ ਰਹੇ ਜੀ enjoy.
ਪਰ ਹਾਸੀ ਬਹੁਤ ਆਉਂਦੀ ਹੈ ਫਿਲਮ 'ਚ।
grand premium residences जो कि बने हैं three sixty and five forty-five
ਫਿਲਮ ਬਹੁਤ ਵਧੀਆ, ਹਾਸੀ ਮਜ਼ਾਕ ਵਾਲੀ ਫਿਲਮ ਹੈ।
ਸਹੀ ਗੱਲ ਹੈ।
square yard plot area पर।
ਤੇ ਬਾਕੀ ਫੈਮਿਲੀ ਬੈਠੀ ਜੀ ਸੁੰਨ ਜੋ ਹੋਏ, ਸਾਰੇ ਠੰਡੇ ਜਿਹੇ ਹੋਏ ਬੈਠੇ ਆ। ਹੁਣ ਇੰਟਰਵੈਲ ਹੋ ਗਿਆ ਜੀ ਤੇ ਹੁਣ ਫਿਲਮ ਸ਼ੁਰੂ ਹੋਊਗੀ। ਲਾਈਟ ਜੀ ਤਾਂ ਹਨੇਰਾ ਜ਼ਿਆਦਾ ਹੋ ਗਿਆ ਜੀ, ਹੁਣ ਤੁਹਾਨੂੰ ਕਾਲੇ ਕਾਲੇ ਜਿਹੇ ਲੱਗਣ ਲੱਗ ਗਏ ਨਾ, ਅਸੀਂ ਨਹਾਉਂਦੇ ਘੱਟ ਨਾ। ਮੂਵੀ ਦੇਖ ਲਈ ਜੀ, ਹੋ ਗਏ ਢਿੱਲੇ ਜਿਹੇ, ਤੁਰ ਪਏ ਸਾਰੇ, ਹੁਣ ਠੰਡੇ ਜਿਹੇ ਹੋ ਗਏ।
ਤੇ ਵਧੀਆ ਤੀ ਨਾ,
ਜਾ ਕੇ ਬਾਹਰ ਕਾਇਮ ਹੋ ਜਾਣਾ।
ਹਾਂ,
ਵਧੀਆ ਤੀ।
ਫਿਲਮ ਦੀ
ਪੂਰਾ ਹਾਸੀ ਮਜ਼ਾਕ ਸੀ ਨਾ।
ਉਹ ਕਰਨਾ ਹਜੇ ਕਰਨਾ ਹਜੇ
ਅਸੀਂ ਹਾਸੀ ਮਜ਼ਾਕ ਪੂਰਾ ਹੱਸੇ।
ਹਾਂ,
ਥੋੜਾ,
ਹੁਣ ਅਸੀਂ ਬਾਹਰ ਜਾ ਕੇ ਪੂਰੇ ਕਾਇਮ ਹੋ ਜਾਣਾ ਨਾ ਘਰ ਦੱਸ ਦੇ।
ਹਜੇ ਥੋੜਾ ਜਿਹਾ ਪੈਸਾ ਖਰਚ ਹੋਇਆ ਸੀ ਸਾਈਡ ਤੇ।
ਚਲੋ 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 ਚਲੋ, ਨਿਕਲੋ ਨਿਕਲੋ, ਐਗਜ਼ਿਟ। ਉਹ ਖੜੇ ਬੰਦੇ ਸਾਨੂੰ ਉਰੇ ਤੋਂ ਤੋਰਨ ਵਾਸਤੇ।
ਮੇਰੀ ਲੱਤ ਨਹੀਂ ਤੁਰਦੀ, ਲੱਤ ਹੌਲੀ ਹੌਲੀ ਜਾਂਦਾ ਹੁਣ ਤਾਂ।
ਚਲੋ, ਮੂਵੀ ਦੇਖ ਕੇ ਜੀ ਆ ਗਏ ਬਾਹਰ। ਅਹ ਬਾਹਰਲੀ ਸਾਈਡ ਤਾਂ ਹੋ ਗਈ ਜੀ ਬਿਲਕੁਲ ਸ਼ਾਂਤੀ, ਕੋਈ ਨਹੀਂ, ਸਭ ਸਭ ਕੁਝ ਹੋ ਗਿਆ ਬੰਦ।
ਸਭ ਕੁਝ ਬੰਦ ਆ ਕਿਉਂਕਿ ਟਾਈਮ ਦੇ ਬਾਰਾਂ ਵਜੇ।
ਟਾਈਮ ਵੱਜ ਗਏ ਰਾਤ ਦੇ ਬਾਰਾਂ ਜੀ। ਨੈਕਸਟ ਡੇ ਹੋ ਗਿਆ ਸਟਾਰਟ ਤੇ ਹੁਣ
Good morning guys.
Good morning guys.
ਨਹੀਂ,
ਆਪਣਾ ਐਨੀਵਰਸਰੀ ਵਾਲਾ ਦਿਨ ਖਤਮ ਹੋ ਗਿਆ ਜੀ।
ਹਾਂ, ਹੁਣ ਇਹਨਾਂ ਨੇ ਆਪਣੀਆਂ ਪੌੜੀਆਂ ਵੀ ਇਹ ਬੰਦ ਕਰਤੀਆਂ ਜੀ, ਹੁਣ ਦੂਏ ਲੋਟ ਉਤਰ ਕੇ ਜਾਣਾ ਪੈਣਾ ਜੀ ਤੁਹਾਨੂੰ।
ਹੁਣ ਲੜਾਈ ਸ਼ੁਰੂ ਕਰਾਂਗੇ ਜੀ, ਦੋ ਚਾਰ ਦਿਨ ਹੋ ਗਏ।
ਹਾਂ, ਹੁਣ ਤੁਹਾਨੂੰ ਦੂਏ ਲੋਟ ਉਤਰ ਕੇ ਜਾਣਾ ਪੈਣਾ ਜੀ ਤੇ ਤੁਹਾਨੂੰ ਪੌੜੀਆਂ ਕਰਤੀਆਂ ਬੰਦ ਇਹਨਾਂ ਨੇ। ਉਧਰ ਲਿਫਟ ਨੂੰ ਉੱਤਰ ਜਾਣਾ ਸੀ ਯਾਰ ਆਪਾਂ ਨੇ। ਚਲੋ, ਉਹ ਨੈਕਸਟ ਉਹਦੇ ਚ ਆਪਾਂ ਲਿਫਟ ਨੂੰ ਉਤਰਦੇ ਹਾਂ।
ਚਲੋ ਚੈੱਕ ਕਰ ਲਿਓ।